ਇੰਡੀਆ ਤੋਂ ਅਸੀਂ ਹੋਸ਼ਿਆਰਪੁਰ ਤੋਂ, ਸਾਡਾ ਪਿਛੋਕੜ, ਵੱਡੇ ਬਜ਼ੁਰਗ ਇੱਥੇ ਰਹਿੰਦੇ ਸੀਗੇ।
ਅੱਛਾ ਜੀ।
ਸ- ਮੇਰੇ ਫਾਦਰ ਸੀਗੇ ਚਾਰ ਸੌ ਵੀਹ ਚੱਕ 'ਚ।
ਅੱਛਾ।
ਮਦਰ ਸੀਗੇ ਭੋਲੇ ਚੱਕ।
ਅੱਛਾ ਜੀ।
ਤੇ ਇੱਥੋਂ ਉਹ ਚਲੇ ਗਏ ਪ- ਅਹ ਇੰਡੀਆ।
ਅੱਛਾ ਜੀ।
ਉੱਥੋਂ ਫਿਰ ਉਹਨਾਂ ਦਾ ਪਿੰਡ ਸੀਗਾ ਬਵੇਲੀ।
ਅੱਛਾ ਜੀ।
ਬਵੇਲੀ ਤੋਂ ਅਸੀਂ ਕੱਕੋਂ ਹਾਂ, ਪਿੰਡ ਹੋਸ਼ਿਆਰਪੁਰ ਦੇ ਕੋਲ।
ਕੱਕੂ।
ਇੱਕ ਰੁਪਈਏ ਦੇ ਛੇ ਡਾਲਰ ਬਣਦੇ ਸੀਗੇ ਇੰਡੀਆ ਦੇ, ਇੱਕ ਰੁਪਈਏ ਦੇ ਛੇ ਡਾਲਰ ਬਣਦੇ ਸੀਗੇ ਉੱਥੇ ਦੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਨਾ, ਉਹ ਇੱਕ ਰੁਪਈਆ ਜਿਹੜੇ ਮੋਹਰ ਹੁੰਦੀ, ਉਦੋਂ ਮੋਹਰ ਮੋਹਰਾਂ ਚੱਲਦੀਆਂ ਸੀਗੀਆਂ, ਉਦੋਂ ਡਾਲਰ ਛੇ ਮਿਲਦੇ ਸੀ ਉਹਦੇ।
ਯਾਨੀ ਉਦੋਂ ਦੇ ਇੱਥੇ ਦੇ ਲੋਕ ਜਿਹੜੇ ਆ ਉਹ ਵਧੀਆ ਹੁੰਦੇ ਸੀਗੇ?
ਉੱਥੇ ਲੋਕ ਨੌਕਰੀ ਕਰਨ ਆਉਂਦੇ ਸੀ ਇੱਥੇ। ਜੋ ਹਿਸਟਰੀ ਅਸੀਂ ਦੇਖਿਆ ਤਾਂ ਨਹੀਂ ਆ, ਹੁਣ ਹਿਸਟਰੀ ਜਿਹੜਾ ਸੁਣੀ ਆ ਅਸੀਂ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਫੌਜ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਉਹਦੇ ਕੋਲ, ਉਹਨਾਂ ਦੇ ਕੋਲ ਆਪਣਾ ਕੀ ਨਾ ਗੋਰੇ ਵੀ ਨ- ਇਹਨੇ ਸੁਣੀ ਹਿਸਟਰੀ ਪੜ੍ਹੀ ਆ, ਸੁਣੀ ਆ ਵੀ ਉਹਨਾਂ ਦੇ ਕੋਲ ਨੌਕਰੀ ਕਰਦੀ, ਉੱਥੋਂ ਅੰਗਰੇਜ਼ ਆਉਂਦੇ ਸੀ ਉਹਨਾਂ ਦੇ ਕੋਲ ਆਪਣੇ ਨੌਕਰੀ ਕਰਨ ਵਾਸਤੇ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਇਸ ਵੇਲੇ ਅਸੀਂ ਮੌਜੂਦ ਹੈ ਅ, ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਦੇ ਅੰਦਰ। ਇੱਥੇ ਅੱਜ ਗੁਰਪੁਰਬ ਦੀ ਪੰਜ ਸੌ ਪਚਵੰਜਵੀਂ ਜਿਹੜੀ ਹੈਗੀ ਆ ਅ, ਜਨਮ ਸਥਾਨ, ਉਹਨਾਂ ਦੇ ਜਿਹੜਾ ਹੈ ਜਨਮ ਦਿਨ ਮਨਾਇਆ ਜਾ ਰਿਹਾ। ਤੇ ਅਸੀਂ ਇੱਥੇ ਜਿਹੜੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਅੰਦਰ ਦੇ ਮਨਾਜ਼ਰ ਵੀ ਦਿਖਾਵਾਂਗੇ ਤੇ ਅੰਦਰ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਬ- ਇੱਥੇ ਵੀ ਜਿਹੜੇ ਬਾ- ਬਾਕੀ ਲੋਕ ਜਿਹੜੇ ਪੂਰੀ ਦੁਨੀਆ ਚੋਂ ਆਏ ਆ, ਅਮਰੀਕਾ, ਕੈਨੇਡਾ, ਇੰਡੀਆ, ਯੂਕੇ, ਉਹਨਾਂ ਸਾਰਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਆ ਉਹ ਅਸੀਂ ਕਰਾਉਂਦੇ ਆ ਤੇ ਤੁਸੀਂ ਅਹ, ਸਾਡੇ ਨਾਲ ਜੁੜੇ ਰਹੋ ਤੇ ਅਸੀਂ ਜਿਹੜੇ ਬਾਕੀ ਵੀ ਜਿਹੜੇ ਇੱਥੇ ਦੇ ਲੋਕ ਆ ਉਹਨਾਂ ਦੇ ਬਾਰੇ 'ਚ ਵੀ ਤੁਹਾਨੂੰ ਦਿਖਾਵਾਂਗੇ ਕਿ ਉਹ ਕਿਸ ਤਰੀਕੇ ਨਾਲ ਇਸ ਜਨਮ ਦਿਨ ਦੀ ਖੁਸ਼ੀਆਂ ਇੱਥੇ ਮਨਾ ਰਹੇ ਆ ਤੇ ਉਹਨਾਂ ਦੇ ਕੀ ਜਜ਼ਬਾਤ ਨੇ ਤੇ ਕੀ ਉਹਨਾਂ ਦੇ ਅਹਿਸਾਸਾਤ ਨੇ। ਬਹੁਤ ਜ਼ਿਆਦਾ ਅਸੀਂ ਬਾਹਰ ਦੇਖਿਆ ਕਿ ਅੱਜ ਉਹਨਾਂ ਦਾ ਬਹੁਤ ਅੱਛੇ ਤਰੀਕੇ ਨਾਲ ਰੈੱਡ ਕਾਰਪੇਟ ਦੇ ਉੱਤੇ welcome ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਲੂਸ ਪੂਰੇ ਬਾਜ਼ਾਰ ਦੇ ਵਿੱਚ ਗਿਆ। ਇਸ ਵੇਲੇ ਵੀ ਜਿਹੜਾ ਹੈਗਾ ਆ ਉਹ ਇੱਥੇ ਸਾਰੇ ਲੋਕ ਮੌਜੂਦ ਨੇ ਤੇ ਬੜੇ ਹੀ ਪੁਰਜੋਸ਼ ਨੇ ਤੇ ਬੜੀ ਹੀ ਉਹ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਖੁਸ਼ੀਆਂ ਨੂੰ ਮਨਾ ਰਹੇ। ਤੇ ਚੱਲਦੇ ਹਾਂ ਅਸੀਂ ਹੁਣ ਲੋਕਾਂ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ ਤੇ ਅੰਦਰ ਤੁਹਾਨੂੰ ਅ, ਗੁਰਦੁਆਰਾ ਸਾਹਿਬ ਦੇ ਵੀ ਜਿਹੜੇ ਦਰਸ਼ਨ ਕਰਵਾਉਂਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਜੀ ਤੁਸੀਂ?
ਪੰਜਾਬ ਤੋਂ ਆਏ ਜੀ।
ਅੱਛਾ, ਕਿਹੜੇ ਸ਼ਹਿਰ ਤੋਂ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ।
ਹਾਂਜੀ।
ਅੱਛਾ, ਕਿੱਦਾਂ ਦਾ ਲੱਗਾ ਇੱਥੇ ਆ ਕੇ ਤੁਹਾਨੂੰ?
ਬੜਾ ਪਿਆਰ ਮਿਲਿਆ, ਬੜਾ ਸਤਿਕਾਰ ਮਿਲਿਆ ਇੱਥੋਂ ਤਾਂ ਲੋਕਾਂ ਦੇ ਵਿੱਚ।
ਅੱਛਾ, ਹੂੰ ਕਦੋਂ ਆਏ ਤੁਸੀਂ?
ਹਾਂ, ਰਾਤ ਹੀ ਆਏ ਜੀ ਇੱਥੇ।
ਰਾਤ ਪਹੁੰਚੇ?
ਹਾਂ, ਬਾਰਾਂ ਵਜੇ ਪਹੁੰਚੇ ਇੱਥੇ।
ਅੱਛਾ ਜੀ। ਤੇ ਜੀ, ਤੇ ਕਿੰਨੇ ਲੋਕ ਆਏ ਇੰਡੀਆ ਦੇ ਵਿੱਚੋਂ?
ਹਾਂ, ਬੱਸਾਂ ਦੇ ਵਿੱਚ ਲੈ ਕੇ ਆਏ ਆਪਾਂ ਸਾਨੂੰ। ਇਹ ਤਿੰਨ ਹਜ਼ਾਰ ਲੋਕਾਂ ਨੂੰ ਵੀਜ਼ਾ ਮਿਲਿਆ ਜੀ ਇੱਥੇ।
ਅੱਛਾ ਜੀ।
ਹਾਂਜੀ, ਤਿੰਨ ਹਜ਼ਾਰ ਲੋਕ ਆਏ ਸੰਗਤ।
ਹੂੰ ਤੇ ਵੈਸੇ ਵੈਸੇ ਹੋਰ ਲੋਕ ਵੀ ਆਉਣਾ ਚਾਹੁੰਦੇ ਸੀਗੇ ਕਿ?
ਹਾਂ, ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸੰਗਤ ਨੇ ਅਪਲਾਈ ਕੀਤਾ ਸੀਗਾ ਤੇ ਤਿੰਨ ਹਜ਼ਾਰ ਨੂੰ ਵੀਜ਼ਾ ਮਿਲਿਆ।
ਅੱਛਾ ਜੀ। ਹੂੰ ਹੂੰ ਤੇ ਕੋਈ ਫਰਕ ਤੁਹਾਨੂੰ ਲੱਗਾ ਉਧਰ ਦੇ ਪੰਜਾਬ ਦੇ ਤੇ ਇੱਧਰ ਦੇ ਪੰਜਾਬ ਦੇ ਵਿੱਚ?
ਸਾਨੂੰ ਤਾਂ ਇੰਨਾ ਫਰਕ ਲੱਗਾ ਵੀ ਆ ਦੁਕਾਨਾਂ ਦੇ ਬੋਰਡ ਇੱਥੇ ਉਰਦੂ 'ਚ, ਉੱਥੇ ਪੰਜਾਬੀ 'ਚ ਆ।
ਉਹ ਤੇ ਗੁਰਮੁਖੀ 'ਚ ਲਿਖੇ ਹੁੰਦੇ।
ਹਾਂ ਹਾਂ, ਬਾਕੀ ਕੋਈ ਫਰਕ ਨਹੀਂ ਲੱਗਾ ਸਾਨੂੰ।
ਅੱਛਾ, ਤੇ ਲੋਕਾਂ ਦੇ ਵਿੱਚ ਇੱਥੇ ਦੀ ਜਿਹੜੀ ਤੁਸੀਂ ਬਾਹਰ ਫਸਲਾਂ ਵੀ ਦੇਖੀਆਂ ਹੋਣੀਆਂ, ਕੋਈ ਖੇਤ ਖਲਿਆਣ ਜਿਹੜੇ ਹੈਗੇ ਆ?
ਉਹ ਰਾਤੀ ਅਸੀਂ ਹਨੇਰੇ ਆਏ ਆ ਤੇ ਹੁਣ ਸਵੇਰੇ ਜਾਣਾ ਇੱਥੋਂ, ਸਵੇਰੇ ਫਸਲਾਂ ਵੇਖਾਂਗੇ ਕਿਹੋ ਜਿਹਾ ਮਾਹੌਲ ਆ।
ਅੱਛਾ। ਅੱਛਾ, ਹਲੇ ਫਸਲਾਂ ਨਹੀਂ ਦੇਖੀਆਂ?
ਨਹੀਂ ਵੇਖੀਆਂ ਜੇ, ਆ ਹਨੇਰੇ ਆਏ ਰਾਤ।
ਅੱਛਾ। ਹੂੰ ਤੇ ਕੀ ਕੋਈ ਪੈਗਾਮ, ਕੋਈ ਅ, ਗੱਲਬਾਤ ਕਰਨਾ ਚਾਹੋ, ਕੋਈ ਦੱਸਣਾ ਚਾਹੋ ਅ, ਕਿ ਪਹਿਲੀ ਵਾਰੀ ਆਏ ਤੁਸੀਂ ਪਾਕਿਸਤਾਨ?
ਹਾਂਜੀ ਹਾਂਜੀ, ਪਹਿਲੀ ਵਾਰੀ ਆਏ, ਪਹਿਲੀ ਵਾਰੀ ਆਏ।
ਪਹਿਲੀ ਵਾਰੀ। ਹੂੰ। ਹੋਰ ਕਿੰਨੇ ਕੁ ਉੱਥੇ ਦੇ ਜਿਹੜੇ ਪੰਜਾਬ ਦੇ ਲੋਕ ਹੈਗੇ ਜਿਹੜੇ ਦੇਖਣਾ ਚਾਹੁੰਦੇ ਇੱਥੇ?
ਦੇਖੋ ਜੀ, ਜਿਹੜਾ ਗੁਰੂ ਦਾ ਸਿੱਖ ਆ ਰੋਜ਼ ਅਰਦਾਸ ਕਰਦਾ ਵੀ ਪਾਕਿਸਤਾਨ ਦੇ ਵਿੱਚ ਜਿਹੜੇ ਗੁਰੂ ਧਾਮ ਉਹਨਾਂ ਦੇ ਦਰਸ਼ਨ ਉਹਨੂੰ ਹੋਣ, ਤੇ ਮਹਾਰਾਜ ਨੇ ਸਾਡੀ ਅਰਦਾਸ ਸੁਣੀ, ਅੱਜ ਸਾਨੂੰ ਮੌਕਾ ਮਿਲਿਆ ਹੈ ਤੇ ਸਾਰੀ ਸੰਗਤ ਇਹੋ ਅਰਦਾਸ ਕਰਦੀ ਹੈ, ਰੋਜ਼ ਹੀ ਕਰਦੀ, ਆਉਣ ਦੀ ਤਮੰਨਾ ਸਾਰਿਆਂ ਦੇ ਵਿੱਚ ਹੀ ਹੈਗੀ ਹੈ।
ਹੂੰ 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 ਜੀ। ਹੂੰ ਅੱਛਾ ਜੀ। ਹੂੰ ਫਿਰ ਮੁੜ ਕੇ ਵੀ ਆਓਗੇ ਤੁਸੀਂ?
ਹਾਂਜੀ, ਮਹਾਰਾਜ ਨੇ ਚਾਹਿਆ ਤਾਂ ਫੇਰ ਆਵਾਂਗੇ।
ਹੂੰ ਨਹੀਂ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
ਹਾਂ, ਵਾਰ ਵਾਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੋਂ ਆਏ ਮੇਰੇ ਵੀਰੇ?
ਅਸੀਂ ਯੂ ਐਸ ਏ ਤੋਂ ਜੀ।
ਯੂ ਐਸ ਏ ਤੋਂ ਆਏ ਹੋ?
ਹਾਂਜੀ ਹਾਂਜੀ।
ਕੀ ਨਾਮ ਤੁਹਾਡੇ ਕੀ ਕੀ ਹੈ?
ਦਿਲਬਾਗ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਜੀ?
ਸਤਨਾਮ ਸਿੰਘ।
ਤੁਹਾਡਾ ਜੀ ਕੀ ਨਾਮ?
ਰਘਵੀਰ ਸਿੰਘ।
ਅੱਛਾ, ਪਹਿਲੀ ਵਾਰੀ ਆਏ ਆ ਜਾਂ ਆਂਦੇ ਰਹਿੰਦੇ ਇੱਥੇ?
ਨਹੀਂ, ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ।
ਹਾਂਜੀ।
ਤੇ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ?
ਬਹੁਤ ਸੋਹਣਾ ਲੱਗਿਆ ਜੀ।
ਅੱਛਾ।
ਕੋਈ ਕਿਸੇ ਤਰ੍ਹਾਂ ਕੋਈ ਕਹਿ ਨਹੀਂ ਸਕਦੇ ਸੀ, ਕੋਈ ਕਮੀ ਨਹੀਂ ਹੈ।
ਹੂੰ ਜੀ। ਤੇ ਕਿੰਨੇ ਕਿੰਨੇ ਆ ਤੁਹਾਡੇ ਸੰਗਤ ਦੇ ਵਿੱਚ ਕਿੰਨੇ ਲੋਕ ਆਏ ਹੈਗੇ?
ਜੋ ਚੋ ਸਾਡੇ ਗਰੁੱਪ ਦੇ ਵਿੱਚ ਤਿੰਨ ਕੁ ਸੌ ਤਾਂ ਹੋਊਗਾ ਜੀ।
ਤਿੰਨ ਸੌ ਹੈਗਾ।
ਜਾਂ ਹਾਂਜੀ ਹਾਂਜੀ।
ਅੱਛਾ, ਤੇ ਇਹ ਇਹ ਦੱਸੋ ਕਿ ਕੀ ਅਹ, ਕੋਈ ਤੁਹਾਨੂੰ ਇੰਡੀਆ ਪੰਜਾਬ ਵੀ ਜਾਂਦੇ ਰਹਿੰਦੇ ਹੋਣੇ, ਤੁਸੀਂ ਇੱਥੇ ਵੀ ਜਾਂਦੇ ਰਹਿੰਦੇ ਹੋਣੇ, ਕੋਈ ਕੋਈ ਫਰਕ ਲੱਗਾ ਤੁਹਾਨੂੰ ਇੱਥੇ ਦਾ ਉੱਥੇ ਦਾ?
ਜਾਂਦੇ ਰਹੀਦਾ ਜੀ। ਤੇ ਬੜਾ ਪਿਆਰ ਮਿਲਿਆ ਜੀ ਸਾਰੀ ਸੰਗਤ ਵੱਲੋਂ।
ਹੂੰ ਹੂੰ
ਹਾਂਜੀ ਹਾਂ। ਜੋ ਐਕਸਪੈਕਟ ਕਰਦੇ ਉਹ ਤੋਂ ਵੱਧ ਹੀ ਮਿਲਿਆ।
ਅੱਛਾ ਜੀ।
ਹਾਂਜੀ ਹਾਂਜੀ।
ਦੇਖੋ, ਇਹ ਜਗ੍ਹਾ ਹੀ ਪਿਆਰ ਵਾਲੀ ਹੈ।
ਬਿਲਕੁਲ ਜੀ।
ਇਹ ਜਗ੍ਹਾ ਹੀ, ਇੱਥੋਂ ਪਿਆਰ ਹੀ ਲੱਭਣਾ ਤੁਹਾਨੂੰ।
ਮਹਾਰਾਜ ਦਾ ਸ- ਸਾਡੇ ਵਾਸਤੇ ਆਦੇਸ਼ ਇਹੀ, ਮਤਲਬ ਸੰਦੇਸ਼ ਆ।
ਹੂੰ ਹੂੰ ਹੂੰ
ਹਾਂਜੀ, ਪਿਆਰੇ ਮਤਲਬ ਇਹੀ ਸਾਥੀ, ਸਭ ਕੁਝ ਇਹੀ ਹੈ।
ਜੀ। ਹੂੰ ਤੁਸੀਂ ਕੀ ਕਹੋਗੇ ਜੀ?
ਹਾਂ।
ਹਾਂਜੀ, ਮੈਂ ਤੇ ਇਹੀ ਕਹੂੰਗਾ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਜੀ ਖੁਸ਼ੀ ਰਹਿਣ ਆਪਣੇ ਘਰ, ਸਭ ਕੁਝ ਠੀਕ ਠਾਕ। ਤੇ ਬਾਕੀ ਪਹਿਲੀ ਦਫਾ ਆਏ ਸੀ ਨਨਕਾਣਾ ਸਾਹਿਬ ਤੇ ਸਾਨੂੰ ਤਾਂ ਦੇਖ ਕੇ ਜਿੱਦਾਂ ਇੱਕ ਅਜੂਬਾ ਨਹੀਂ ਦੇਖਦੇ ਹੁੰਦੇ ਆਪਾਂ ਬਈ ਇਹ ਸਾਨੂੰ ਗੁਰੂ ਗੁਰੂ ਨਾਨਕ ਸਾਹਿਬ ਦੇ ਜਨਮ ਸਥਾਨ ਇੱਦਾਂ ਲੱਗ ਰਿਹਾ ਕਿ ਅਸੀਂ ਕਿਸੇ ਪਤਾ ਨਹੀਂ ਕਿਹੜੀ ਜਗ੍ਹਾ ਆ ਗਏ ਅਸੀਂ, ਬਈ ਇੰਨਾ ਵਧੀਆ ਲੱਗ ਰਿਹਾ ਸਾਨੂੰ। ਤੇ ਇੰਨੇ ਮਨ ਨੂੰ ਮਨ ਮਤਲਬ ਇੰਨਾ ਖੁਸ਼ ਆ ਕਿ ਮਤਲਬ ਅਸੀਂ ਇੰਨਾ ਚਿਰ ਹੋ ਗਿਆ ਕਿਉਂ ਨਹੀਂ ਆਏ ਪਹਿਲਾਂ, ਦੱਸ ਨਹੀਂ ਸਕਦੇ।
ਦੱਸ ਨਹੀਂ ਸਕਦੇ ਤੁਸੀਂ।
ਤੇ ਬਾਕੀ ਅਸੀਂ ਇੰਡੀਆ ਵੀ ਕਾਫੀ ਦੇਰ ਪਹਿਲਾਂ ਰਹੇ ਹਾਂ, ਯੂ ਐਸ ਏ ਹੁਣ ਰਹਿੰਦੇ ਅਸੀਂ, ਪਰ ਲੇਕਿਨ ਇੱਥੇ ਜਿਹੜੇ ਆਪਣੇ ਪੰਜਾਬੀ ਹੈਗੇ ਜਾਂ ਹੋਰ ਵੀ ਹੈਗੇ ਆ ਜਾਂ ਪੁਲਿਸ ਵਾਲੇ ਲਾ ਲਓ ਤੁਸੀਂ, ਕੋਈ ਗੱਲ ਪੁੱਛਦੇ ਆ ਉਹ ਬੜੇ ਪਿਆਰ ਨਾਲ ਉਸਨੂੰ ਬੜੇ ਤਰੀਕੇ ਨਾਲ ਦੱਸਦੇ ਆ ਸਾਨੂੰ। ਜਿਹਦੇ ਨਾਲ ਵੀ ਗੱਲ ਕਰਦੇ ਆ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਦੇ ਹੋ ਉਹਨਾਂ ਨੂੰ, ਮਤਲਬ ਉਹ ਨਹੀਂ ਕੋਈ ਇੱਦਾਂ ਹੈਗਾ ਵੀ ਹਾਂਜੀ ਇਹ ਇਹ ਉੱਥੋਂ ਆਏ ਜਾਂ ਇੱਥੋਂ ਆਏ, ਇੱਦਾਂ ਹੈਗੇ ਉੱਦਾਂ ਹੈਗੇ ਆ, ਬੜੇ ਮਤਲਬ ਸਾਰੀ ਗੱਲਬਾਤ ਬੜੇ ਪਿਆਰ ਨਾਲ ਕਰਦੇ ਹੋ, ਜਿਹਨੂੰ ਮਿਲਦੇ ਆ ਬੜੇ ਪਿਆਰ ਨਾਲ ਮਿਲਦਾ ਉਹ ਸਾਰੀ। ਔਰ ਫਿਰ ਮਤਲਬ ਵੱਡੀ ਚੀਜ਼ ਇਹ ਹੈਗੀ ਆ ਕਿ ਇਹ ਨਹੀਂ ਕਿ ਇੱਕ ਗੱਲ ਪੁੱਛੀ ਉਹ ਗੱਲ ਦੱਸ ਕੇ ਖਤਮ, ਉਸ ਗੱਲ ਦਾ ਪੂਰਾ ਰਿਜ਼ਲਟ ਕੱਢ ਕੇ ਜਾਂਦੇ, ਸਾਨੂੰ ਦੱਸ ਕੇ ਜਾਂਦੇ ਹਾਂ ਵੀ ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਪੂਰਾ ਕਰਕੇ ਸਾਨੂੰ ਕਿਸੇ ਚੀਜ਼ ਬਾਰੇ ਪੁੱਛੇ ਜਿੰਨੀ ਉਹਨਾਂ ਨੌਲੇਜ ਹੈਗੀ ਆ। ਕਈ ਜਗ੍ਹਾ ਹੁੰਦਾ ਨਾ ਮਾੜੀ ਜਿਹੀ ਗੱਲ ਪੁੱਛੋ, ਦੋ ਲਫ਼ਜ਼ ਪੁੱਛੇ ਤਾਂ ਦੋ ਉਹਨਾਂ ਨੇ ਕੱਢ ਦਿੱਤੇ। ਉਹ ਦੋ ਲਫ਼ਜ਼ ਜਿਹੜੇ ਪੁੱਛੇ ਆ ਨਾ ਅਸੀਂ, ਉਹਨਾਂ ਨੇ ਘੱਟੋ ਘੱਟ ਪੰਦਰਾਂ ਮਿੰਟ ਦੀ ਪੂਰੀ ਉਹਦੇ ਬਾਇਓ ਡਾਟਾ ਸਾਨੂੰ ਦੱਸ ਕੇ ਜਾਣਾ, ਹਾਂਜੀ ਇੱਦਾਂ ਆ ਇੱਦਾਂ, ਸਾਡੇ ਬਿਲਕੁਲ ਪੱਲੇ ਪੈ ਜਾਂਦਾ ਵੀ ਹਾਂਜੀ। ਤਾਂ ਅਸੀਂ ਆਪਣਾ ਪੰਜਾ ਸਾਹਿਬ ਗਏ ਹੈਗੇ ਆ ਕੇ ਇੱਥੇ, ਫਿਰ ਅਸੀਂ ਮਾਤਾ ਸਾਹਿਬ ਕੌਰ ਜੀ ਦੇ ਜਨਮ ਸਥਾਨ 'ਤੇ ਗਏ ਅਸੀਂ, ਉਹ ਆਪਣਾ ਕਿਲ੍ਹਾ ਰੋਹਤਾਸ, ਕਿਲ੍ਹਾ ਰੋਹਤਾਸ ਪੈਂਦਾ। ਅਤੇ ਫਿਰ ਅਸੀਂ ਸੱਚਾ ਸੌਦਾ ਨਹੀਂ ਹਾਲੇ ਗਏ ਅਸੀਂ।
ਸੱਚਾ ਸੌਦਾ। ਅੱਛਾ।
ਅਤੇ ਇੱਕ ਜਗ੍ਹਾ ਹੋਰ ਕਿਹੜੀ ਜਗ੍ਹਾ ਅਸੀਂ ਗਏ?
ਪੰਜਾ ਸਾਹਿਬ ਜੀ ਪਹਿਲੇ ਦਿਨ
ਪੰਜਾ ਸਾਹਿਬ ਪਹਿਲੇ ਦਿਨ ਗਏ ਅਸੀਂ, ਤੇ ਆਪਣਾ ਕੀ ਨਾਂ ਕਰਤਾਰਪੁਰ ਜਾ ਕੇ ਆਏ ਅਸੀਂ। ਕੱਲ੍ਹ ਅਸੀਂ ਕਰਤਾਰਪੁਰ ਗਏ ਸੀਗੇ ਅਤੇ ਉੱਥੇ ਵੀ ਬਹੁਤ ਵਧੀਆ ਮਾਹੌਲ ਲੱਗਾ ਸਾਨੂੰ। ਉੱਥੇ ਸਿਕਿਉਰਿਟੀ ਦਾ ਬੜਾ ਵਧੀਆ ਅਰੇਂਜ ਹੈਗਾ ਉਹਨਾਂ ਨੇ, ਇਹ ਨਹੀਂ ਕਿ ਮਤਲਬ ਕਿ ਬਈ ਧੱਕਾ ਮੁੱਕੀ ਹੈਗੀ ਆ ਨਾ, ਔਰ ਬੜੇ ਸਿਸਟਮ ਦੇ ਨਾਲ ਉਹ ਜਿੱਦਾਂ ਤੁਸੀਂ ਕਹੋ ਨਾ ਵੀ ਆਪਣਾ ਕੀ ਨਾ ਬਈ ਕੋਈ ਬੰਦਾ ਕਹਿੰਦਾ ਆਪਣਾ ਗ- ਗਲੋਂ ਬੁਲਾਵਾ ਲਾ ਦੇਣਾ ਵਾ ਪਾਸੇ ਕਰੋ ਪਰ ਨਾ ਨਾ ਨਾ, ਕੋਈ ਚੀਜ਼ ਹੈਗੀ ਆ ਥੋੜ੍ਹੀ ਲਿਜਾਣ ਵਾਲੀ ਆ, ਤੁਹਾਨੂੰ ਕਹਿੰਦੇ ਕੋਈ ਗੱਲ ਨਹੀਂ ਇਹਨੂੰ ਕੱਢਣ ਦੀ ਲੋੜ ਨਹੀਂ ਹੈਗੀ, ਰੱਖੋ ਤੁਸੀਂ ਕੋਲ। ਅਤੇ ਜੇ ਚੀਜ਼ ਕੋਈ ਨਹੀਂ ਲੰਘ ਸਕਦੀ ਉਹ ਸ਼ੋਅ ਕਰ ਦਿਓ ਤੁਸੀਂ, ਹੁਣ ਕਹਿੰਦੇ ਕਿ ਨਹੀਂ ਇਹਨੂੰ ਰੱਖ ਦਿਓ ਤੁਸੀਂ, ਮਤਲਬ ਇਹ ਨਹੀਂ ਉਹਨਾਂ ਨੇ ਕਹਿਣਾ ਹਾਂ ਉਹ ਵੀ ਦਿਖਾਓ, ਉਹ ਵੀ ਦਿਖਾਓ, ਉਹ ਵੀ ਦਿਖਾਓ। ਬੜਾ ਵਧੀਆ ਰਿਹਾ ਸਾਡਾ, ਬਹੁਤ ਸੋਹਣਾ ਰਿਹਾ, ਬੜੀ ਮਤਲਬ ਕਿ ਸਾਨੂੰ ਪੂਰੀ ਤਸੱਲੀ ਹੋਈ ਪਾਕਿਸਤਾਨ 'ਚ ਆ ਕੇ। ਮਤਲਬ ਕਿ ਇਹ ਨਹੀਂ ਕਿ ਬਸ ਸਾਨੂੰ ਕੋਈ ਇੱਥੇ ਆ ਕੇ ਜੀ ਪਛਤਾ ਰਹੇ ਹਾਂ ਜੀ ਅਸੀਂ ਆ ਕੇ ਜੀ ਬੜਾ ਆਉਣਾ ਨਹੀਂ ਚਾਹੀਦਾ ਸਾਨੂੰ, ਨਹੀਂ ਅਸੀਂ ਕਹਿ ਰਹੇ ਦੁਬਾਰਾ ਫੇਰ ਮੌਕਾ ਮਿਲੇ ਤਾਂ ਫੇਰ ਆਈਏ।
ਛੇਤੀ ਫੇਰ ਆਈਏ।
ਮੇਨ ਗੱਲ ਇਹ ਹੈ ਵੀ ਲੋਕ ਆਪਣੇ ਆਪਣੇ ਲੱਗਦੇ ਆ,
ਹੂੰ
ਬਿਲਕੁਲ
ਬਗਾਨੇ ਨਹੀਂ ਲੱਗਦੇ।
ਫਰਕ ਕੀ ਹੈ? ਤੁਸੀਂ ਵੀ ਪੰਜਾਬੀ ਹੈ, ਮੈਂ ਵੀ ਪੰਜਾਬੀ ਹਾਂ, ਅਸੀਂ ਇਸੇ ਮਿੱਟੀ ਦੇ ਹੈਗੇ ਆ ਨਾ।
ਉਹਦੇ ਹਾਂ, ਇਹ ਗੱਲ ਹੈ। ਬਾਕੀ ਮਨ ਬਹੁਤ ਖੁਸ਼ ਹੋਇਆ ਇੱਥੇ ਆ ਕੇ, ਤੇ ਬਹੁਤ ਚਿਰਾਂ ਤੋਂ ਇਹਦੀ ਆਸ ਸੀ ਸਾਨੂੰ, ਬੜਾ ਚਿਰ ਦੇ ਸੋਚਦੇ ਸੀ ਵੀ ਜਾ ਕੇ ਆਵਾਂਗੇ, ਦਰਸ਼ਨ ਕਰਕੇ ਆਵਾਂਗੇ।
ਦਰਸ਼ਨ ਕਰਕੇ ਆਈਏ।
ਉਹ ਅੱਜ ਪੂਰੀ ਹੋ ਗਈ ਹੈ ਤੇ ਮਨ ਬਹੁਤ ਖੁਸ਼ ਹੈ। ਇਹ ਰੌਣਕਾਂ ਦੇਖ ਕੇ ਤਾਂ ਹੋਰ ਵੀ ਮਨ ਖੁਸ਼ ਹੋ ਗਿਆ। ਕੁਛ ਮੈਂ ਇੱਕ ਗੱਲ ਕਹਿਣੀ ਚਾਹੂੰਗਾ,
ਜੀ ਜੀ
ਇਨਸਾਨ ਦੀਆਂ ਦੋ ਬੇਸਿਕ ਚੀਜ਼ਾਂ ਨੇ, ਇੱਕ ਪਾਣੀ,
ਜੀ ਹੂੰ
ਇੱਕ ਸ਼ੌਚਾਲਿਆ।
ਇੱਕ
ਸ਼ੌਚਾਲਿਆ,
ਬਾਥਰੂਮ, ਬਾਥਰੂਮ
ਅੱਛਾ ਜੀ ਜੀ
ਬਾਥਰੂਮ, ਉਹਦੀ ਮੈਨੂੰ ਕਮੀ ਲੱਗੀ ਹੈ ਖਾਸ ਕਰਕੇ
ਅੱਛਾ ਜੀ।
ਮਤਲਬ ਜਿੱਦਾਂ ਸੰਗਤ ਇੱਥੇ ਆਉਂਦੀ ਆ ਨਾ, ਉਹਦੇ ਹਿਸਾਬ ਨਾਲ ਬਹੁਤ ਵੱਡੇ ਬਣੇ ਹੋਣਾ ਚਾਹੀਦਾ ਬਸ।
ਆਉਂਦੀ ਆ। ਬਟ ਚਲੋ ਬੜੇ ਨਾ ਵੀ ਹੋਣ ਤਾਂ ਘੱਟੋ ਘੱਟ ਐਕਸਟਰਾ
ਹੋਰ ਐਕਸਟਰਾ ਬਣੇ,
ਯਾਨੀ ਪਾਣੀ ਦਾ ਇੰਤਜ਼ਾਮ ਵੀ ਅੱਛਾ ਹੋਣਾ ਚਾਹੀਦਾ ਤੇ ਵਾਸ਼ਰੂਮ ਵਗੈਰਾ ਵੀ ਠੀਕ ਬਣੇ ਹੋਣੇ ਚਾਹੀਦੇ।
ਵਾਸ਼ਰੂਮ ਜ਼ਿਆਦਾ ਚਾਹੀਦੇ ਹੈਗੇ ਉੱਥੇ।
ਦੇਖੋ, ਪੀਣ ਲਈ ਕੋਈ ਪੀਣ ਲਈ ਕਿਤੇ ਟੂਟੀ ਵੀ ਨਹੀਂ ਹੈ,
ਹਾਂਜੀ,
ਹੂੰ
ਪਾਣੀ ਪੀਣ ਲਈ ਕਿਤੇ ਟੂਟੀ ਨਹੀਂ ਹੈ ਵੀ ਬੰਦਾ ਆਪਣੇ ਆਪ ਗਿਲਾਸ ਭਰ ਕੇ ਪੀ ਲੈ ਜਾਂ ਕੁਛ।
ਸੰਗਤ ਸੰਗਤ ਵਰਤਾ ਰਹੀ ਆ, ਬਹੁਤ ਵਰਤਾ ਰਹੀ ਆ।
ਇਹਦੇ 'ਚ ਕੋਈ ਕਮੀ ਨਹੀਂ ਹੈ, ਪਰ ਜਿਹੜੀ ਬੇਸਿਕ ਚੀਜ਼ਾਂ ਪ੍ਰੋਵਾਈਡ ਹੋਣੀਆਂ ਚਾਹੀਦੀਆਂ
ਹਾਂ, ਵਰਤਾ ਰਹੀ ਸੰਗਤ ਬਹੁਤ ਕਰ ਰਹੀ।
ਬਿਲਕੁਲ ਨਹੀਂ, ਬਿਲਕੁਲ ਤੁਸੀਂ ਗੱਲ ਸਹੀ ਕੀਤੀ। ਇਹ ਦੋ ਚੀਜ਼ਾਂ ਤੇ ਬਹੁਤ ਜ਼ਰੂਰੀ, ਹਰ ਬੰਦੇ ਵਾਸਤੇ ਜ਼ਰੂਰੀ।
ਜ਼ਰੂਰੀ ਹੈ।
ਪਿਆਸ ਵੀ ਉਹਨੂੰ ਲੱਗਣੀ ਹੈ
ਰੋਟੀ ਮਿਲੇ ਨਾ ਮਿਲੇ, ਰੋਟੀ ਨਾ ਮਿਲੇ, ਕੁਝ ਵੀ ਨਾ ਮਿਲੇ, ਕੁਝ ਵੀ ਨਾ ਮਿਲੇ, ਪਾਣੀ ਤੇ ਉਹ ਜਾਣ ਵਾਲਾ ਕੰਮ ਬਾਥਰੂਮ ਵਾਲਾ।
ਤੇ ਇਹ ਤੇ ਲੱਗਣੀ ਲੱਗਣੀ ਉਹਨੂੰ ਵਾਸ਼ਰੂਮ ਜਾਣਾ
ਬਸ ਦੋ ਚੀਜ਼ਾਂ ਤੋਂ ਬਿਨਾਂ ਇਨਸਾਨ ਦਾ ਸਰਦਾ ਨਹੀਂ।
ਮੇਨ ਚੀਜ਼ ਹੈ ਨਾ, ਚਲੋ ਅਸੀਂ ਮੰਨਦੇ ਆ, ਇਹਨਾਂ ਨੂੰ ਪਤਾ ਵੀ ਇੱਕ ਸਾਲ 'ਚ ਇੱਕ ਦਿਨ ਜਾਂ ਦੋ ਦਿਨ ਇੱਥੇ ਸੰਗਤ ਸੰਗਤ ਆਉਂਦੀ ਹੈਗੀ ਆ, ਪਰ ਉਹਨਾਂ ਵਾਸਤੇ ਇੰਤਜ਼ਾਮ ਹੋ ਜਾਵੇ ਤਾਂ ਵਧੀਆ ਗੱਲ ਹੈਗੀ ਆ ਬਈ।
ਦੋ ਵਾਰੀ ਜਾਂ ਤਿੰਨ ਵਾਰੀ ਹੁੰਦਾ।
ਬਾਕੀ ਅੱਗੇ ਪਿੱਛੇ ਯੂਜ਼ ਨਹੀਂ ਹੋਣੇ, ਚਲੋ ਅਸੀਂ ਵੀ ਜਾਣਦੇ ਹੈਗੇ ਆ। ਬਾਕੀ ਸਾਰਾ ਕੁਝ ਬਹੁਤ ਵਧੀਆ ਲੱਗਾ। ਅਸੀਂ ਨਹੀਂ ਕਹਿੰਦੇ ਅਸੀਂ ਕੋਈ ਨਿੰਦਦੇ ਨਹੀਂ ਹੈਗੇ, ਨਹੀਂ, ਸਭ ਕੁਝ
ਨਹੀਂ, ਨਿੰਦਣ ਵਾਲੀ ਗੱਲ ਨਹੀਂ
ਅੱਛਾ,
ਬਹੁਤ ਵਧੀਆ।
ਹੈ,
ਪਿਛਲੀ ਵਾਰੀ ਵਿਸਾਖੀ ਤੇ ਅਸੀਂ ਆਏ ਸੀਗੇ, ਉਦੋਂ ਵੀ ਜੋ ਥੋੜਾ ਜਿਹਾ ਨਾ ਕੰਮ ਪੁੱਠਾ ਸਿੱਧਾ ਹੋਇਆ ਸੀ, ਕਮਰੇ ਨਹੀਂ ਮਿਲੇ ਸੀਗੇ ਕੁਝ ਸਾਡੇ ਜਿਹੜੇ।
ਫਿਰ ਉਹ ਤੇ ਉਹ ਤੇ ਨਾਰਮਲ ਗੱਲ ਹੈਗੀ, ਕਮਰੇ ਨਾ ਮਿਲਣੇ, ਇੰਨਾ ਰਸ਼ ਆ, ਹਾਂ ਸਰਦਾ ਨਹੀਂ।
ਪਰ ਆਹ ਤੋਂ ਬਿਨਾਂ ਸਰਦਾ ਨਹੀਂ ਹੈ, ਇਹ ਤੋਂ ਬਿਨਾਂ ਸਰਦਾ ਨਹੀਂ ਹੈ। ਟਾਇਲਟ ਜਾਣ ਤੋਂ ਬਿਨਾਂ ਤੇ ਪਾਣੀ ਪੀਣ ਤੋਂ ਬਿਨਾਂ ਸਰਦਾ ਨਹੀਂ ਬੰਦਾ।
ਅੱਛਾ, ਇਹ ਇਹ ਵੀ ਦੱਸੋ ਕਿ ਮੈਨੂੰ ਅੱਗੇ ਮੈਂ ਇੱਕ ਜਲੰਧਰ ਦੇ ਸਾਡੇ ਵੀਰ ਜੀ ਸੀਗੇ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸੀ ਅਸੀਂ ਮੇਰੀ ਘਰ ਵਾਲੀ ਨੇ ਤੇ ਮੈਂ, ਅਸੀਂ ਦੋਨਾਂ ਨੇ ਜਿਹੜਾ ਅਪਲਾਈ ਕੀਤਾ ਸੀ ਤੇ ਮੈਨੂੰ ਮਿਲ ਗਿਆ ਵੀਜ਼ਾ ਤੇ ਉਹਨੂੰ ਨਹੀਂ ਮਿਲਿਆ। ਇਹ ਵੀ ਕਾਫੀ ਨਾ ਇਦਾਂ ਦੀਆਂ ਚੀਜ਼ਾਂ ਹੈਗੀਆਂ ਹੈਗੇ।
ਇਹੀ ਜਿਹੀਆਂ ਆਈਆਂ ਗੱਲਾਂ, ਇਹ ਗੱਲਾਂ ਵੀ ਸੁਣਨ ਚ ਆਈਆਂ ਹੈਗੀਆਂ ਵੀ ਜਿੱਦਾਂ ਪਰਿਵਾਰ ਨੇ ਅਪਲਾਈ ਕੀਤਾ ਤੇ ਚਾਰ ਬੰਦਿਆਂ ਨੇ ਅਪਲਾਈ ਕੀਤਾ, ਦੋ ਨੂੰ ਮਿਲ ਗਿਆ, ਦੋ ਨੂੰ ਨਹੀਂ ਮਿਲਿਆ।
ਹਾਂਜੀ, ਹੁਣ ਮੀਆਂ ਬੀਵੀ ਦੋਨਾਂ ਨੇ ਇਕੱਠਿਆਂ ਨੇ ਆਣਾ, ਹੁਣ ਇੱਕ ਨੂੰ ਮਿਲਿਆ ਤੇ ਉਹ ਦੂਸਰਾ ਹੁਣ ਕਹਿੰਦਾ ਫਿਰ ਮੈਂ ਕਿੱਦਾਂ ਜਾਵਾਂ?
ਕਈ ਵਾਰੀ ਪਰਿਵਾਰ ਹੀ ਇਕੱਠਾ ਆਉਂਦਾ ਤੇ ਸੋਚਦਾ ਵੀ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਜਾਈਏ, ਤੇ ਜੇ ਹੁਣ ਅੱਧਿਆਂ ਨੂੰ ਮਿਲ ਜਾਏ, ਅੱਧਿਆਂ ਨੂੰ ਨਾ ਮਿਲੇ, ਤਾਂ ਫਿਰ ਮੁਸ਼ਕਲ ਤਾਂ ਹੁੰਦੀ
ਉਹ ਵੀ ਕੈਂਸਲ ਕਰਨਗੇ, ਫਿਰ ਆਪਣਾ ਉਹ ਵੀ ਨਾ ਕਹਿਣਗੇ ਅਸੀਂ ਵੀ ਨਹੀਂ ਆਉਣਾ, ਜਾਂ ਕਹਿਣਗੇ ਜੇ ਘਰ ਦੇ ਰਾਜੀ ਹੋਣਗੇ, ਚਲੋ ਤੁਸੀਂ ਜਾ ਆਓ, ਅਸੀਂ ਫੇਰ ਜਾ ਆਵਾਂਗੇ, ਫੇਰ ਤਾਂ ਗੱਲ ਬਣ ਗਈ।
ਹਾਂਜੀ
ਪਰ ਜਿਹਨਾਂ ਦੇ ਇਹਨਾਂ ਨੇ ਜੋ ਗੱਲ ਕਰ ਰਹੇ ਆ ਨਾ ਬਈ ਜੇ ਜਿੰਨੇ ਮੈਂਬਰ ਘਰ ਦੇ ਉਹਨਾਂ ਅਪਲਾਈ ਕੀਤਾ ਆ, ਜਾਂ ਤਾਂ ਸਾਰਿਆਂ ਨੂੰ ਦੇਣ ਜਾਂ ਸਾਰਿਆਂ ਨੂੰ ਰਿਫਿਊਜ਼ ਕਰ ਦੇਣ,
ਜੀ।
ਸਾਰਿਆਂ ਨੂੰ।
ਇਕੱਠਿਆਂ ਨੂੰ ਦੇਣ, ਇਕੱਠਿਆਂ ਨੂੰ ਜਿੱਦਾਂ ਚਾਰ ਮੈਂਬਰ ਆ, ਦੋ ਮੈਂਬਰ ਆ, ਉਹ ਹਾਂ ਇਕੱਠੀ ਆਵੇ।
ਸਾਰੀ ਫੈਮਿਲੀ ਇਕੱਠੀ ਆ।
ਅੱਛਾ, ਓਵਰਆਲ ਤੁਸੀਂ ਅ- ਅਮਰੀਕਾ 'ਚ ਰਹਿੰਦੇ ਹੋ, ਤੁਸੀਂ ਉੱਥੇ ਦੀ ਤਰੱਕੀ ਵੀ ਦੇਖੀ ਹੋਈ ਆ, ਤੁਸੀਂ ਅ, ਇੰਡੀਆ ਦੇ ਵਿੱਚ ਵੀ ਆਉਂਦੇ ਜਾਂਦੇ ਰਹਿੰਦੇ, ਇੱਥੇ ਪਾਕਿਸਤਾਨ 'ਚ ਵੀ।
ਤੇ
ਇੱਥੇ ਦੀ ਜਿਹੜੀ ਇਕਾਨਮੀ ਹੈਗੀ ਹੈ, ਜਿੱਦਾਂ ਤੁਸੀਂ ਸੁਣਦੇ ਹੀ ਹੋਣੇ ਕਿ ਬਹੁਤ ਜ਼ਿਆਦਾ ਖਰਾਬ ਹੈਗੀ ਹੈ ਤੇ ਮੁਆਸ਼ੀ ਹਾਲਤ ਜਿਹੜੀ ਇਕਾਨਮੀ, ਇਹ ਤੇ ਇਹਦੇ ਬਾਰੇ ਜਦੋਂ ਅਸੀਂ ਕੀ ਹੂੰ
ਕਹਾਣੀ ਪਤਾ ਕੀ ਹੈ ਜੀ, ਕਹਾ ਤਾਂ ਮੈਂ ਇਹਦੇ ਬਾਰੇ ਤੁਹਾਨੂੰ ਦੱਸਦਾ। ਇਹਦੇ ਬਾਰੇ ਇਹ ਹੈ ਜੀ, ਉਹ ਜਿਹੜੇ ਮੁਲਕ ਹੈਗੇ ਆ ਨਾ, ਉਹ ਮੁਲਕ ਸ਼ੁਰੂ ਤੋਂ ਹੀ ਵਧੀਆ ਹੈਗੇ ਤੇ ਇਮਾਨਦਾਰ ਹੈਗੇ ਆ।
ਹੂੰ ਹੂੰ
ਉਹ ਮੁਲਕ ਜਿਹੜੇ ਆ ਨਾ, ਤੁਸੀਂ ਇੱਕ ਕਿਤੇ ਲਾਈਨ 'ਚ ਲੱਗਦੇ ਨੇ ਕਿਸੇ, ਜਾਂ ਇੱਕ ਗੱਲ ਇਹ ਲਓ, ਕੋਈ ਕੂੜਾ ਹੀ ਸੁੱਟਣਾ ਜਾਣਾ, ਕੋਈ ਲਾਈਨ ਲੱਗੀ ਉੱਥੇ, ਉਹਨੇ ਉੱਪਰ ਜਾ ਕੇ ਐ ਨਹੀਂ ਸੁੱਟਣਾ, ਉਹਨੇ ਕੂੜਾ ਉਹਦਾ ਨੰਬਰ ਆਉਣ ਬਾਰ ਕੂੜਾ ਸੁੱਟਣ ਵੀ ਬਾਰੇ ਇੰਤਜ਼ਾਰ ਕਰਨਾ ਉਹਨੇ।
ਜੀ ਹੂੰ ਅੱਛਾ, ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਉਹਨੇ। ਹੂੰ
ਉਹਨੂੰ ਇਹ ਨਹੀਂ ਹੈਗਾ ਹਾਂ ਕੁਛ ਵੀ ਚੀਜ਼ ਹੈ ਉਹਨਾਂ ਨੇ, ਅਗਰ ਆਪਣਾ ਬੰਦਾ ਕੋਈ ਕਰ ਵੀ ਜਾਂਦਾ ਨਾ, ਗੋਰਾ ਕਦੀ ਲਾਈਨ ਚੋਂ ਨਿਕਲ ਕੇ ਇੱਦਾਂ ਨਹੀਂ ਕਰੂਗਾ ਜ਼ਿੰਦਗੀ 'ਚ ਵੀ ਕਦੀ, ਉਹ ਆਪਣੀ ਲਾਈਨ 'ਚ ਲੱਗੂਗਾ।
ਨਹੀਂ, ਉਹਨਾਂ ਨੂੰ ਕੌਣ ਸਿਖਾਉਂਦਾ ਕੌਣ ਹੈ? ਉਹਨਾਂ ਦੇ ਸਕੂਲ 'ਚ ਸਿਖਾਇਆ ਜਾਂਦਾ, ਉਹਨਾਂ ਦੇ ਘਰਾਂ 'ਚ ਸਿਖਾਇਆ ਜਾਂਦਾ?
ਇਮਾਨਦਾਰੀ ਉਹਨਾਂ ਦੇ ਉਹਨਾਂ ਦੇ ਬਜ਼ੁਰਗਾਂ ਦੀ ਇਮਾਨਦਾਰੀ ਚੱਲੀ ਆ ਰਹੀ ਸ਼ੁਰੂ ਤੋਂ। ਸਾਡੇ ਬਜ਼ੁਰਗਾਂ ਦੇ ਵਿੱਚ ਇਮਾਨਦਾਰੀ ਸੀਗੀ, ਬਹੁਤ ਸੀਗੀ, ਇੰਨੀ ਕੁ ਸੀਗੀ, ਸਾਦਗੀ ਵੀ ਸੀਗੀ ਉਹਨਾਂ ਦੇ ਵਿੱਚ, ਪਰ ਲੇਕਿਨ ਦੇਖਾ ਦੇਖੀ
ਹੂੰ ਤੇ ਅਸੀਂ ਹੁਣ ਕਿਉਂ ਵਿਗੜ ਗਏ ਫਿਰ?
ਹਾਲਾਤ ਕੁਛ ਇੱਦਾਂ ਦੇ ਹੋ ਗਏ ਆ ਕਿ ਤਨਖਾਹਾਂ ਉਨੀਆਂ ਨਹੀਂ ਹੈਗੀਆਂ ਲੋਕਾਂ ਦੀਆਂ, ਤੇ ਆਪਣਾ ਕੀ ਨਾ ਉਹ ਫਿਰ ਸੋਚਦਾ, ਹਰੇਕ ਬੰਦਾ ਸੋਚਦਾ ਬਈ ਜੇ ਉੱਪਰੋਂ ਦੋ ਪੈਸੇ ਬਣ ਜਾਣ ਤੇ ਚਲੋ ਮੇਰਾ ਵਧੀਆ ਰੋਟੀ।
ਹੂੰ
ਐਕਚੁਅਲੀ ਕੀ ਹੈ, ਇਹ ਅੰਡਰ ਡਿਵੈਲਪ ਕੰਟਰੀ ਹੈ। ਇਹ ਹੌਲੀ ਹੌਲੀ ਉਹ ਵੀ ਉਸ ਲੈਵਲ ਤੇ ਆਉਣਗੇ।
ਸਿੱਖਣਗੇ ਹਲੇ ਅਸੀਂ।
ਹਾਂ, ਉਹ ਤਿੰਨ ਸੌ ਸਾਲ ਪਹਿਲਾਂ ਦਾ ਆਜ਼ਾਦ ਹੋਇਆ, ਇਹਨੂੰ ਸੱਤਰ ਸਾਲ ਹੋਇਆ।
ਹਾਂ, ਉਹ ਦੇਖ ਲਓ ਜੀ, ਤੁਸੀਂ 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 ਪੰਜ ਸੌ ਸਾਲ ਪਹਿਲਾਂ ਦੇਖ ਲਓ ਤੁਸੀਂ,
ਇਹਨਾਂ ਚੀਜ਼ਾਂ ਦਾ ਫਰਕ ਤਾਂ ਹੈਗਾ ਹੀ ਆ।
ਹੂੰ
ਤੇ ਨਹੀਂ ਤਿੰਨ ਸੌ ਸਾਲ ਪਹਿਲਾਂ, ਸੌਰੀ, ਇਹਨਾਂ ਦੀ ਗੱਲ ਠੀਕ ਆ, ਇੱਕ ਰੁਪਈਏ ਦੇ ਛੇ ਡਾਲਰ ਬਣਦੇ ਸੀਗੇ ਇੰਡੀਆ ਦੇ, ਇੱਕ ਰੁਪਈਏ ਦੇ ਛੇ ਡਾਲਰ ਬਣਦੇ ਸੀਗੇ ਉੱਥੇ ਦੇ।
ਹੂੰ ਹੂੰ ਅੱਛਾ।
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਨਾ, ਉਹ ਇੱਕ ਰੁਪਈਆ ਜਿਹੜੇ ਮੋਹਰ ਹੁੰਦੀ, ਉਦੋਂ ਮੋਹਰ ਮੋਹਰਾਂ ਚੱਲਦੀਆਂ ਸੀਗੀਆਂ, ਉਦੋਂ ਡਾਲਰ ਛੇ ਮਿਲਦੇ ਸੀ ਉਹਦੇ।
ਹੂੰ ਯਾਨੀ ਉਦੋਂ ਦੇ ਇੱਥੇ ਦੇ ਲੋਕ ਜਿਹੜੇ ਆ ਉਹ ਵਧੀਆ ਹੁੰਦੇ ਸੀਗੇ ਚ।
ਉੱਥੇ ਲੋਕ ਨੌਕਰੀ ਕਰਨ ਆਉਂਦੇ ਸੀ ਇੱਥੇ।
ਅੱਛਾ।
ਜੋ ਹਿਸਟਰੀ ਅਸੀਂ ਦੇਖਿਆ ਤਾਂ ਨਹੀਂ ਆ, ਹੁਣ ਹਿਸਟਰੀ ਜਿਹੜਾ ਸੁਣੀ ਅਸੀਂ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਫੌਜ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਉਹਦੇ ਕੋਲ, ਉਹਨਾਂ ਦੇ ਕੋਲ ਆਪਣਾ ਕੀ ਨਾ ਗੋਰੇ ਵੀ ਇਹਨੇ ਸੁਣੀ ਹਿਸਟਰੀ ਪੜ੍ਹੀ ਆ, ਸੁਣੀ ਆ ਵੀ ਉਹਨਾਂ ਦੇ ਕੋਲ ਨੌਕਰੀ ਕਰਦੀ, ਉੱਥੋਂ ਅੰਗਰੇਜ਼ ਆਉਂਦੇ ਸੀ ਉਹਨਾਂ ਦੇ ਕੋਲ ਆਪਣੇ ਨੌਕਰੀ ਕਰਨ ਵਾਸਤੇ।
ਹੂੰ ਜੀ ਜੀ ਜੀ।
ਤੁਸੀਂ ਹਿਸਟਰੀ ਦਾ ਪੜ੍ਹੋ, ਦੇਖੋ, ਸੁਣੀ, ਯੂਟਿਊਬ 'ਤੇ ਦੇਖੋ ਪੂਰੀ, ਤੁਹਾਨੂੰ ਪਤਾ ਲੱਗੂਗਾ। ਇੱਕ ਇੱਕ ਮੋਹਰ ਦੇ ਛੇ ਬਣਦੇ ਸੀ, ਇੰਨੀ ਵੈਲਿਊ ਸੀਗੀ। ਹੁਣ ਅਸੀਂ ਉਧਰ ਕਿਉਂ ਜਾ ਰਹੇ ਹਾਂ? ਇੱਕ ਦੇ ਦੋ ਸੌ ਬਹੱਤਰ ਬਣਦੇ ਆ, ਇੱਕ ਦੇ ਸਾਡੇ ਵੱਲ ਪਚਾਸੀ ਬਣਦੇ ਆ। ਕਿਉਂ ਜਾ ਰਹੇ ਹਾਂ ਅਸੀਂ? ਉਹ ਇਹੀ ਵਜ੍ਹਾ, ਜੇ ਅੱਜ ਬਰਾਬਰ ਕਰ ਦੇਣ, ਬਿਲਕੁਲ ਬਰਾਬਰ ਹੈ ਜੀ, ਇਹ ਵੀ ਰੁਪਈਏ ਦਾ ਰੁਪਈਆ ਮਿਲੂਗਾ ਸਾਰੀ ਦੁਨੀਆ ਇੱਥੇ।
ਚਲੋ ਇਹ ਤੇ ਫਰਕ ਹੋ ਗਿਆ ਵੈਸਟ ਵੈਸਟ ਦਾ ਤੇ ਸਾਡਾ। ਜਿਹੜਾ ਪਾਕਿਸਤਾਨ ਤੇ ਹਿੰਦੁਸਤਾਨ ਦਾ ਫਰਕ ਆ, ਉਹ ਤੀਸਰੇ ਨੰਬਰ ਤੇ ਪਹੁੰਚਣੇ ਵਾਲੇ ਆ, ਤੀਸਰੇ ਨੰਬਰ ਦੀ ਹੈ ਮੇਰਾ ਖਿਆਲ ਉਹਨਾਂ ਦੀ ਇਕਾਨਮੀ, ਅਸੀਂ ਜਿਹੜਾ ਬਹੁਤ ਪਿੱਛੇ ਆ। ਇਹ ਕੀ ਫਰਕ ਹੈ ਸਾਡਾ ਤੇ ਉਹਨਾਂ ਦਾ ਫਰਕ ਕਿਉਂ ਹੈਗਾ?
ਇਹ ਫਰਕ ਮੈਂ ਹੁਣ ਇੰਨੀ ਡੂੰਘਾਈ ਚ ਕਦੀ ਗਿਆ ਨਹੀਂ ਹੈਗਾ। ਵੈਸੇ ਮੈਂ ਸਹੀ ਗੱਲ ਦੱਸਾਂ, ਮੈਂ
ਜੋ ਮੈਂ ਸੋਚਦਾ ਨਾ, ਇਹ ਪੋਲੀਟੀਕਲ ਸਟੇਬਲਾਈਜੇਸ਼ਨ ਨਹੀਂ ਹੈਗੀ, ਉਹਦਾ ਕਾਰਨ ਹੈ ਮੇਰੇ ਹਿਸਾਬ ਨਾਲ ਤਾਂ।
ਆ ਉੱਥੇ ਤੇ ਤਕਰੀਬਨ ਚੌਦਾਂ ਦਸ ਸਾਲ ਹੋ ਗਏ ਆ ਜਿਹੜਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ।
ਤੇ ਇੱਥੇ ਚੇਂਜ ਹੁੰਦੇ ਰਹਿੰਦੇ ਆ, ਜਾਂ ਕਦੀ ਆਪਣਾ ਮਿਲਟਰੀ ਦਾ ਰਾਜ ਵੀ ਆ ਜਾਂਦਾ, ਤੋ ਇਦਾਂ ਕਰਕੇ ਪੋਲੀਟੀਕਲ ਅਨਸਟੇਬਿਲਟੀ ਜਿਹੜੀ ਆ ਉਹ ਇਕਨੋਮੀ ਨੂੰ।
ਜਿੰਨੇ ਵੀ ਸਾਡੇ ਲੀਡਰ ਹੈ, ਉਹਨਾਂ ਕੋਲ ਡਿਊਲ ਨੈਸ਼ਨੈਲਿਟੀ ਹੈ ਸਾਰਿਆਂ ਕੋਲ, ਤੇ ਦੂਸਰੇ ਮੁਲਕਾਂ ਦੇ ਪਾਸਪੋਰਟ ਹੈ। ਜਦੋਂ ਇੱਥੋਂ ਕੁਝ ਹੁੰਦਾ ਤੇ ਉਹ ਬਾਹਰ ਚਲੇ ਜਾਂਦੇ ਆ।
ਉਹਨਾਂ ਦਾ ਆਪਣਾ ਅਰੇਂਜਮੈਂਟ ਹੈਗਾ। ਜਿੱਦਾਂ ਮੈਂ ਇੱਥੇ ਦੀ ਗੱਲ ਦੱਸਦਾ, ਜੇ ਜੇ ਜਿਹੜੇ ਇੱਥੇ ਦੇ ਪਤਵੰਤੇ ਸੱਜਣ ਹੈ ਜਾਂ ਜਿਹੜੇ ਅਹੁਦੇਦਾਰ ਹੈ, ਉਹਨਾਂ ਉਹਨਾਂ ਨੂੰ ਭੇਜ ਕੇ ਦੇਖੋ ਉਸ ਬਾਥਰੂਮ ਦੇ ਵਿੱਚ।
ਇਹ ਤੁਸੀਂ ਇਹ ਤੁਸੀਂ ਗੱਲ ਬੜੀ ਵਧੀਆ ਕੀਤੀ। ਉਹਨਾਂ ਦੇ ਤੇ ਇੱਥੇ ਸਪੈਸ਼ਲ ਬਣੇ ਹੋਣੇ ਆ।
ਬਣੇ ਆ ਨਾ, ਉਹਨਾਂ ਨੂੰ ਜਾ ਕੇ ਦ- ਤਦੇ ਪਤਾ ਲੱਗੂਗਾ। ਉਹਨਾਂ ਨੂੰ ਕੀ ਪਤਾ ਵੀ ਉੱਥੇ ਕੀ ਹੋ ਹੋ ਰਿਹਾ।
ਇਹ ਮੈਂ ਵੀਡੀਓ ਅਸੀਂ ਬਣਾਉਂਦੇ ਆ, ਉੱਥੇ ਜਾ ਕੇ ਦਿਖਾਉਂਦੇ ਆ ਕਿ ਉੱਥੇ ਦੀ ਕੀ ਸੂਰਤ ਹਾਲ ਹੈ, ਤੇ ਪਾਣੀ ਦਾ ਵੀ ਅਸੀਂ ਦੇਖਦੇ ਹਾਂ ਕਿ ਪਾਣੀ ਦਾ ਕੀ ਇੰਤਜ਼ਾਮ ਇਹਨਾਂ ਨੇ ਕੀਤਾ ਹੋਇਆ।
ਇੰਤਜ਼ਾਮ ਨਹੀਂ ਹੈ। ਉਹ ਹਾਂ, ਬੋਤਲਾਂ ਦੇਈ ਜਾਂਦੇ, ਵੱਖਰੀ ਗੱਲ ਹੈ।
ਉਹ ਬੋਤਲਾਂ ਵਿੱਚ ਅਸਲ 'ਚ ਮਕਸਦ ਤੇ ਇਹੀ ਹੈ, ਉਹਨਾਂ ਨੇ ਬੋਤਲਾਂ ਵੇਚਣੀਆਂ। ਅਗਰ ਪਾਣੀ ਦਾ ਇੱਥੇ ਖੁੱਲਾ ਇੰਤਜ਼ਾਮ ਹੁੰਦਾ ਤੇ ਬੋਤਲ ਕਿਹਨੇ ਲੈਣੀ ਸੀਗੀ?
ਗੱਲ ਹੈ।
ਇਹ ਵੀ ਵਜ੍ਹਾ।
ਹਰ ਬੰਦਾ ਆਪਣਾ ਪਾਣੀ ਪੀ ਸਕਦਾ, ਇਹੀ ਜ਼ਿਆਦਾ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਕੀ Perfect Reaction.
ਇਹ YouTube channel ਹੈ। ਇਹ ਤੁਸੀਂ ਤਸਵੀਰ ਖਿੱਚਣੀ ਤੇ ਖਿੱਚ ਲਓ ਤੁਸੀਂ।
ਇਹਨੂੰ YouTube ਤੇ ਰਿਸਰਚ ਕਰੋਗੇ ਤੇ ਆ ਜਾਏਗੀ ਵੀਡੀਓ। Thank you ਬਹੁਤ ਤੁਹਾਡਾ।
ਜੀ ਜੀ ਹਾਲ ਜੀ?
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ ਤੁਹਾਡਾ, ਠੀਕ ਹੋ?
ਹਾਂਜੀ, ਬਿਲਕੁਲ ਠੀਕ ਠਾਕ।
ਤੁਸੀਂ ਕਿਦਾਂ, ਠੀਕ ਹੋ?
ਹਾਂਜੀ, ਅਸੀਂ ਵੀ ਠੀਕ।
ਤੁਸੀਂ ਬਾਜੀ ਠੀਕ ਹੋ?
ਹਾਂਜੀ।
ਅੱਛਾ, ਕਿੱਦਾਂ ਲੱਗਾ ਇੱਥੇ ਆ ਕੇ ਤੁਹਾਨੂੰ?
ਬਹੁਤ ਬਹੁਤ ਸੋਹਣਾ ਲੱਗਿਆ।
ਅੱਛਾ ਜੀ।
ਸਾਰੇ ਰਿਸਪੈਕਟ ਦਿੰਦੇ ਆ, ਪਿਆਰ ਨਾਲ ਬੋਲਦੇ ਆ।
ਪਹਿਲੀ ਵਾਰੀ ਆਏ ਤੁਸੀਂ?
ਹਾਂ, ਪਹਿਲੀ ਵਾਰੀ ਆਏ।
ਅੱਛਾ, ਕਿੱਥੋਂ ਤੁਸੀਂ, ਯੂ ਐਸ ਏ ਤੋਂ?
ਹਾਂਜੀ, ਯੂ ਐਸ ਏ ਤੋਂ, ਬਾਲਟੀਮੋਰ ਤੋਂ।
ਅੱਛਾ, ਤੇ ਇੱਥੇ ਇਹ, ਤੁਸੀਂ ਕਿੱਥੋਂ ਆਏ?
ਅਸੀਂ ਵੀ ਉੱਥੇ ਆਏ।
Same same.
ਅੱਛਾ, ਇਹ ਦੱਸੋ ਕਿ ਅਹ, ਇੰਡੀਆ 'ਚ ਕਿੱਥੋਂ ਤੁਹਾਡਾ ਤਾਲੁਕ ਹੈ?
ਇੰਡੀਆ ਤੋਂ ਅਸੀਂ ਹੋਸ਼ਿਆਰਪੁਰ ਤੋਂ। ਸਾਡਾ ਪਿਛੋਕੜ, ਵੱਡੇ ਬਜ਼ੁਰਗ ਇੱਥੇ ਰਹਿੰਦੇ ਸੀਗੇ।
ਅੱਛਾ ਜੀ।
ਸ- ਮੇਰੇ ਫਾਦਰ ਸੀਗੇ ਚਾਰ ਸੌ ਵੀਹ ਚੱਕ ਚ।
ਅੱਛਾ।
ਮਦਰ ਸੀਗੇ ਭੋਲੇ ਚੱਕ।
ਅੱਛਾ ਜੀ।
ਇੱਥੋਂ ਉਹ ਚਲੇ ਗਏ ਪ- ਅਹ ਇੰਡੀਆ।
ਅੱਛਾ ਜੀ।
ਉੱਥੋਂ ਫਿਰ ਉਹਨਾਂ ਦਾ ਪਿੰਡ ਸੀਗਾ ਬਵੇਲੀ।
ਅੱਛਾ ਜੀ।
ਬਵੇਲੀ ਤੋਂ ਅਸੀਂ ਕੱਕੋਂ ਆ, ਪਿੰਡ ਹੋਸ਼ਿਆਰਪੁਰ ਦੇ ਕੋਲ।
ਕੱਕੂ ਪਿੰਡ ਦੇ ਹੋ?
ਹਾਂਜੀ, ਉੱਥੇ ਆ, ਉੱਥੇ ਬੈਠ ਗਏ।
ਮੇਰਾ ਨਾਨਕਾ ਵੀ ਹੋਸ਼ਿਆਰਪੁਰ ਦਾ ਸੀਗਾ।
ਅੱਛਾ।
ਤੁਸੀਂ ਕਿੱਥੇ ਦੇ ਹੋ?
ਅਸੀਂ ਤਾਂ ਅਸੀਂ ਵੀ ਜਲੰਧਰ ਦੇ ਆ।
ਅੱਛਾ।
ਉਹਦਾ ਮਤਲਬ ਮੇਰਾ ਪੇਕਾ ਪਿੰਡ ਹੈਗਾ ਸ਼ਾਹਕੋਟ, ਸੁਣਿਆ ਤੁਸੀਂ? ਸ਼ਾਹਕੋਟ, ਸ਼ਾਹਕੋਟ।
ਇਹ ਸ਼ਾਹਕੋਟ ਆਪਣੇ ਨਾਲ ਹੀ ਜਿਹੜਾ ਇੱਥੇ ਦਾ ਸ਼ਾਹਕੋਟ ਹੈ ਨਾ?
ਉੱਥੇ ਵਾਲਾ, ਜਲੰਧਰ ਦੇ ਲਾਗੇ ਸ਼ਾਹਕੋਟ।
ਇਹ ਜਿਹੜੇ ਉੱਥੋਂ ਆਏ ਆ ਨਾ ਲੋਕ, ਉਹਨਾਂ ਨੇ ਇੱਥੇ ਆ ਕੇ ਉਹੀ ਨਾਮ ਰੱਖ ਲਿਆ। ਇਹ ਜਿਹੜਾ ਸ਼ਾਹਕੋਟ ਉੱਥੇ ਦਾ ਤੇ ਇੱਥੇ ਦਾ ਜਿੱਦਾਂ ਨਾ, ਉਹ- ਉਹ ਉੱਥੇ ਦੇ ਲੋਕ ਜਿਹੜੇ ਆਏ ਸੀਗੇ ਮਾਈਗ੍ਰੇਟ ਕਰਕੇ, ਉਹਨਾਂ ਨੇ ਇੱਥੇ ਆ ਕੇ ਨਾਂ ਸ਼ਾਹਕੋਟ ਰੱਖਿਆ ਫਿਰ।
ਅੱਛਾ ਜੀ, ਉੱਥੇ ਸ਼ਾਹਕੋਟ ਲਾਗੇ ਪਿੰਡ ਆ ਸਾਡਾ ਉੱਦਾਂ। ਤੇ ਉੱਦਾਂ ਜਲੰਧਰ ਆ। ਜਿਹੜੇ ਮੇਰੇ ਸਹੁਰੇ ਆ, ਉਹ ਹੈਗੇ ਬਲੇਰਾ, ਤੁਹਾਨੂੰ ਸੁਣਿਆ ਹੋਊਗਾ, ਬਲੇਰਾ ਖਾਨਪੁਰ।
ਹਾਂ, ਉਹ ਉੱਥੋਂ ਮੁਸਲਮਾਨ ਬਹੁਤ ਆਏ ਸੀਗੇ ਕਹਿੰਦੇ ਇੱਧਰ, ਉਹ ਸਾਨੂੰ ਪਤਾ ਨਹੀਂ ਹੁੰਦਾ।
ਤੁਹਾਨੂੰ ਕਿੱਦਾਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਾ, ਬਹੁਤ ਸੋਹਣਾ। ਹਾਂਜੀ, ਪਰ ਬਹੁਤ
ਤੇ ਦੁਬਾਰਾ ਤੁਹਾਡਾ ਦਿਲ ਕਰਦਾ ਵਾਰੀ ਵਾਰੀ ਆਓ?
ਆਵਾਂਗੇ, ਆਵਾਂਗੇ।
ਆਵਾਂਗੇ ਜ਼ਰੂਰ, ਪਰ ਮੇਲੇ 'ਚ ਨਹੀਂ ਆਉਣਾ।
ਮੇਲੇ 'ਚ ਨਹੀਂ ਆਣਾ, ਉਹ ਕੀ ਵਜ੍ਹਾ? ਮੇਲੇ 'ਚ ਕਿਉਂ ਨਹੀਂ ਆਣਾ?
ਮਤਲਬ ਸਾਫ ਸਫਾਈ ਨਹੀਂ ਜ਼ਿਆਦਾ ਹੈਗੀ ਹੈ ਨਾ।
ਸਾਫ ਸਫਾਈ ਦੀ ਨਹੀਂ ਗੱਲ, ਮੱਥਾ ਟੇਕਣਾ ਬਹੁਤ ਔਖਾ ਹੋ ਗਿਆ, ਕਿਤੇ ਜਾ
ਮੱਥਾ ਟੇਕਣਾ ਬੜਾ ਮੁਸ਼ਕਲ ਲੱਗਦਾ ਸੀਗਾ, ਅੰਦਰ ਭੀੜ ਭੜੱਕਾ ਬਹੁਤ ਸੀ, ਇਸ ਕਰਕੇ, ਔਰ ਅਦਰਵਾਈਜ਼ ਕੋਈ ਪ੍ਰੋਬਲਮ
ਸੀ ਉੱਦਾਂ ਨਹੀਂ ਹੋਏ ਨਾ ਜਿੱਦਾਂ ਅਸੀਂ ਚਾਹੁੰਦੇ ਸੀ ਮੱਥਾ ਟੇਕੀਏ।
ਇੰਨੇ ਰਸ਼ ਦੇ ਵਿੱਚ ਫੇਰ ਇੰਤਜ਼ਾਮ ਥੋੜਾ ਉੱਨੀ ਇੱਕੀ ਹੋ ਹੀ ਜਾਂਦਾ ਹੈ, ਥੋੜੀ ਗੜਬੜ ਹੋ ਹੀ ਜਾਂਦੀ।
ਨਹੀਂ, ਜ਼ਿਆਦਾ ਹੋਇਆ ਸੀ।
ਜ਼ਿਆਦਾ ਹੋਇਆ?
ਜ਼ਿਆਦਾ ਹੀ ਹੋਇਆ। ਸਰ ਲੰਗਰ ਵੀ ਨਹੀਂ ਛਕਿਆ, ਸਵੇਰ ਦਾ ਆਰਾਮ ਨਾਲ ਬੈਠੇ ਇੱਥੇ।
ਲੰਗਰ ਮੈਂ ਤੁਹਾਨੂੰ ਲਿਆ ਦਵਾਂ ਉੱਥੋਂ ਜਾ ਕੇ।
ਨਹੀਂ ਨਹੀਂ ਨਹੀਂ, ਬਹੁਤ ਨਹੀਂ ਵੈਸੇ ਤਾਂ।
ਮੇਰੀ ਮੇਰੀ ਵਾਕਫੀਅਤ ਹੋ ਗਈ ਹੈ, ਉੱਥੇ ਮੈਂ ਗਿਆ ਸੀ ਨਾ, ਤੇ ਮੈਂ ਕਹੋਗੇ ਤੇ ਮੈਂ ਲਿਆ ਦਿੰਦਾ ਤੁਹਾਨੂੰ ਲੰਗਰ।
ਨਹੀਂ ਨਹੀਂ ਨਹੀਂ, ਕੋਈ ਇਹ ਇਹ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਬ- ਅੱਛਾ ਲੱਗਿਆ, ਬਹੁਤ ਚੰਗਾ ਲੱਗਿਆ ਇੱਥੇ ਆਣ ਕੇ ਨਾ, ਬਹੁਤ ਚੰਗਾ ਲੱਗਿਆ।
ਚਲੋ ਬਾਜੀ ਹੁਣਾਂ ਨੂੰ ਵੀ ਪੁੱਛਦੇ ਹਾਂ।
ਪੁੱਛੋ ਪੁੱਛੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ?
ਅਸੀਂ ਦਿੱਲੀ ਤੋਂ।
ਦਿੱਲੀ ਤੋਂ ਆਏ ਹੋ?
ਇਹ ਵੀ ਯੂ ਐਸ ਏ ਤੋਂ ਆਏ ਉੱਦਾਂ ਤਾਂ।
ਅੱਛਾ ਅੱਛਾ, ਆਏ ਯੂ ਐਸ ਏ ਤੋਂ, ਯਾਨੀ ਰਹਿੰਦੇ ਤੁਸੀਂ ਦਿੱਲੀ ਹੈ?
ਦਿੱਲੀ ਨਹੀਂ ਰਹਿੰਦੇ, ਯੂ ਐਸ ਏ ਰਹਿੰਦੇ ਆ।
ਯਾਨੀ ਪਿੱਛੇ ਪਿੰਡ ਉਹਨਾਂ ਦਾ ਦਿੱਲੀ ਸੀ ਨਾ?
ਪਿੰਡ ਤੁਹਾਡਾ ਤੁਸੀਂ ਦੱਸੋ ਆਪਦਾ।
ਸਾਡਾ ਪਿੰਡ ਜੰਡ ਸਿੰਘ ਰਹਿੰਦਾ ਬੜਿਆਣਾ ਆ, ਰਹਿੰਦੇ ਸੀ ਦਿੱਲੀ ਆ।
ਅੱਛਾ ਅੱਛਾ।
ਹਾਂਜੀ।
ਇਹ ਵੀ ਹੋਸ਼ਿਆਰਪੁਰ ਦੇ ਲਾਗੇ ਦੇ ਹੀ ਆ।
ਅੱਛਾ, ਹੋਸ਼ਿਆਰਪੁਰ ਦੇ ਨੇੜੇ ਹੀ ਹੈ ਤੁਸੀਂ?
ਹਾਂਜੀ, ਜਲੰਧਰ ਦੇ ਨੇੜੇ।
ਅੱਛਾ, ਜਲੰਧਰ ਦੇ ਨੇੜੇ। ਤੇ ਜਲੰਧਰ ਤੋਂ ਹੋਸ਼ਿਆਰਪੁਰ ਕਿੰਨਾ ਦੂਰ ਹੈਗਾ?
ਐਸ ਤਾਂ ਪਤਾ ਨਹੀਂ, ਦੂਰ ਹੋਏਗਾ, ਪਤਾ ਨਹੀਂ।
ਕਿਲੋਮੀਟਰ ਇੰਨਾ ਕੀ ਹੋਣਾ।
ਅੱਛਾ ਅੱਛਾ, ਨੇੜੇ ਨੇੜੇ ਹੀ ਹੈ। ਤੁਸੀਂ ਕਿੱਥੋਂ ਆਏ?
हैदराबाद से।
अच्छा, आप सिंध- यहाँ पाकिस्तानी हैदराबाद?
जी जी हाँ।
अच्छा।
पाकिस्तान।
आप आपको समझ आ रही है ये बातें जो कर रही हैं? नहीं समझ आ रही? ये पंजाबी में बात कर रहे हैं ना सब।
हाँ, पंजाबी में, हम सिंधी बहुत बड़ा अच्छा लगा, बहुत अच्छा।
अच्छा, आपको कैसा लगा इधर आके? हर साल आती हैं आप?
नहीं नहीं।
हम्म। पहली दफा आई हैं?
नहीं नहीं, दूसरा बार।
दूसरी बार है। ਸਤਿ ਸ੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ? ਪੰਜਾਬੀ ਸਮਝ ਲੈਂਦੇ?
ਹਾਂਜੀ।
ਪੰਜਾਬੀ ਬੋਲ ਲੈਂਦੇ?
ਹਾਂਜੀ।
ਕਿੱਥੋਂ ਆਏ ਤੁਸੀਂ?
ਯੂ ਐਸ ਏ ਤੋਂ ਆਏ।
ਅੱਛਾ, ਤੇ ਪਿੱਛੇ ਇੰਡੀਆ 'ਚ ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਚੰਡੀਗੜ੍ਹ ਦੇ ਨਾਲ ਰੋਪੜ ਜ਼ਿਲ੍ਹਾ ਸੁਣਿਆ ਹੋਣਾ।
ਚੰਡੀਗੜ੍ਹ ਦੇ ਨਾਲ?
ਹਾਂਜੀ, ਰੋਪੜ ਦੇ ਨਾਲ ਹੀ ਸਾਡਾ ਪਿੰਡ।
ਅੱਛਾ ਅੱਛਾ ਅੱਛਾ।
ਰਹਿੰਦੇ ਹੀ ਅਸੀਂ ਰੋਪੜ ਆ ਵੈਸੇ।
ਅੱਛਾ ਅੱਛਾ।
ਪਿੰਡ ਸਾਡਾ ਥੋੜਾ ਜਿਹਾ ਪਿੱਛੇ ਹਟ ਕੇ ਹੈ ਜੀ, ਨਹਿਰ ਪਰ। ਹਾਂਜੀ।
ਤੇ ਇੱਥੇ ਪਹਿਲੀ ਵਾਰੀ ਆਏ ਤੁਸੀਂ?
ਪਹਿਲੀ ਵਾਰ ਆਏ।
ਕਿੱਦਾਂ ਦਾ ਲੱਗਾ ਤੁਹਾਨੂੰ ਆ ਕੇ?
ਇੱਥੇ ਆ ਕੇ ਮੈਂ ਬਿਆਨ ਨਹੀਂ ਕਰ ਸਕਦੀ ਜੀ, ਮੈਨੂੰ ਇੰਨਾ ਵਧੀਆ ਲੱਗਿਆ, ਇੰਨਾ ਚੰਗਾ ਲੱਗਿਆ, ਇੰਨਾ ਪਿਆਰ ਮਿਲਿਆ ਜੀ ਸਾਡਾ ਸਾਰਿਆਂ ਦਾ ਜੀ।
ਅੱਛਾ। ਬਾਕੀ ਦਰਸ਼ਨ ਵਗੈਰਾ ਹਰ ਜਗ੍ਹਾ ਕਿਤੇ ਮੱਥਾ ਟੇਕਿਆ ਤੁਸੀਂ, ਜਾਂ ਜਿੱਦਾਂ ਕਹਿੰਦੇ ਰਸ਼ ਬਹੁਤ ਹੈ, ਉੱਥੇ ਜਾਣਾ ਬਹੁਤ ਅਹ, ਇਸ ਵੇਲੇ?
ਰਸ਼ 'ਚ ਜਾਉਂਗੇ ਤਾਂ ਸਾਡੀ ਸੰਗਤ ਹੁੰਦੀ ਹੈ, ਸਾਡਾ ਬਾਬਾ ਜੀ ਨੇ ਇਹੀ ਬਿਆਨ ਕੀਤੇ ਆ, ਸੰਗਤ ਪੰਗਤ।
ਹੂੰ ਹੂੰ
ਮਨ ਭਰ ਜਾਂਦਾ ਜੀ ਆਪਾਂ ਨੂੰ ਦੇਖ ਕੇ ਦੁਨੀਆ। ਹਾਂਜੀ, ਬਹੁਤ ਵਧੀਆ ਲੱਗਾ ਜੀ, ਮੈਂ ਬਿਆਨ ਨਹੀਂ ਕਰ ਸਕਦੀ। ਬਹੁਤ ਸਭ ਲੋਕ ਅੱਛੇ ਹੈ, ਪਤਾ ਨਹੀਂ ਇਹ ਕਿਉਂ ਇੰਨੇ ਬੰਡਵਾਰਾ ਕਿਉਂ ਪਿਆ ਤਾ ਜੀ, ਕਿਉਂ ਇੰਨੇ ਤਰਸਦੇ ਰਹੇ ਅਸੀਂ ਨਨਕਾਣਾ ਸਾਹਿਬ ਨੂੰ।
ਹੂੰ ਹੂੰ
ਬਹੁਤ ਖੁਸ਼ੀ ਹੈ।
ਹਾਲੇ ਵੀ ਹਾਲੇ ਵੀ ਦੇਖੋ ਨਾ, ਪਤਾ ਨਹੀਂ ਕਿੰਨੇ ਲੱਖਾਂ ਲੋਕ ਆ ਜਿਹੜੇ ਆਣਾ ਚਾਹੁੰਦੇ ਆ, ਇੱਥੇ ਦਰਸ਼ਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀਜ਼ੇ ਨਹੀਂ ਲੱਭ।
ਨਹੀਂ, ਪੰਜਾਬ ਨਹੀਂ, ਇੰਡੀਆ 'ਚ ਮਿਲਦਾ ਹੀ ਨਹੀਂ ਜੀ।
ਹੂੰ
ਠੀਕ ਹੈ, ਸਾਨੂੰ ਮਿਲ ਗਿਆ, ਅਸੀਂ ਸ਼ੁਕਰ ਕਰਦੇ ਬਾਬਾ ਜੀ ਦਾ।
ਇੰਡੀਆ 'ਚ ਨਹੀਂ ਲੱਭਦਾ ਵੀਜ਼ਾ?
ਨਹੀਂ, ਇੰਡੀਆ 'ਚ ਨਹੀਂ ਮਿਲਦਾ।
ਹੂੰ ਤੁਹਾਡੇ ਰਿਸ਼ਤੇਦਾਰ ਕੋਈ ਹੈਗੇ ਸੀ ਜਿਹੜੇ ਆਣਾ ਚਾਹੁੰਦੇ ਸੀ, ਨਹੀਂ ਮਿਲਿਆ ਉਹਨਾਂ ਨੂੰ?
ਨਹੀਂ, ਆਉਣਾ ਚਾਹੁੰਦੇ ਆ, ਸਾਰੇ ਚਾਹੁੰਦੇ ਆ ਜੀ।
ਅੱਛਾ।
ਹਾਂਜੀ, ਸਾਡੇ ਬੱਚੇ ਵੀ ਦੇਖ ਕੇ ਚਾਹੁੰਦੇ ਆ ਵੀ ਅਸੀਂ ਵੀ ਜਾਈਏ ਜੀ।
ਹੂੰ ਹੂੰ
ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਪਹਿਲੇ ਜੋ ਕੁਝ ਹੋਇਆ ਤੁਹਾਨੂੰ ਪਤਾ ਹੀ ਹੈ ਜੀ, ਕਿਆ ਹੋਇਆ ਕਿਆ ਨਹੀਂ ਸਾਨੂੰ ਤਾਂ ਪਤਾ ਨਹੀਂ। ਸਾਨੂੰ ਬਹੁਤ ਅੱਛਾ ਲੱਗਿਆ, ਘਰ ਵਾਂਗ ਲੱਗਿਆ ਜੀ, ਬਹੁਤ ਅੱਛਾ ਲੱਗਿਆ। ਬਹੁਤ ਲੋਕ ਸਭੀ ਭੈਣ ਭਰਾ ਬੜੇ ਛੋਟੇ ਸਭ ਅੱਛੇ ਲੱਗੇ, ਸਭ ਰਿਸਪੈਕਟ ਕਰਦੇ ਆ ਜੀ। ਅਸੀਂ ਵੀ ਉਹਨਾਂ ਨਾਲੋਂ ਵੱਧ ਕਰਦੇ ਹਾਂ, ਤੁਹਾਡੀ ਵੀ ਕਰਦੇ ਹਾਂ ਜੀ, ਸਾਰਿਆਂ ਦੀ। ਸਾਡੇ ਭਰਾ ਹੈ ਜੀ, ਬੜੇ ਆ, ਬਜ਼ੁਰਗ ਆ, ਮਾਂ ਬਾਪ।
ਜੀ ਜੀ ਚਲੋ, ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਹਾਂਜੀ, thank you ਜੀ, thank you.
ਜਿਤ ਨਾਮ ਤੇ ਵਾਹਿਗੁਰੂ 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 ਕਰੋ ਕਿਰਪਾ ਵਾਹਿਗੁਰੂ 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 ਵਾਹਿਗੁਰੂ
मुसलमान किधर खड़े के दुआ मांगते हैं?
कहीं भी खड़े होके मांगे, वो तो वो तो हर जगह पे है, जहाँ भी आप उधर उधर जहाँ दिल करे।
खास जगह है, मुझे पता चला था, मेरी मेरी बहन है कनाडा में, वो बता रही थी।
ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਈ।
सारी जगह।
ਤਾਂ ਕੀ ਸੇਵਾ ਸੋ ਕਰੇ ਜਾਂ ਕੋ ਜਾਂ ਕੋ ਜਾਂ ਕੋ ਜਾਂ ਕੋ ਨਦਰ ਕਰੇ, ਨਦਰ ਕਰੇ। ਬਿੰਦ ਬਿੰਦ ਤੁਧ ਬਾਝ ਪਿਆਰੇ ਕੇਵ ਰਹਾ, ਤੁਧ ਬਾਝ ਪਿਆਰੇ ਕੇਵ ਰਹਾ, ਤੁਧ ਬਾਝ ਪਿਆਰੇ ਕੇਵ ਰਹਾ। ਜਿਤ ਨਾਮ ਤੇਰੇ ਲਾਗ ਰਹਾ, ਲਾਗ ਰਹਾ, ਜਿਤ ਨਾਮ ਤੇਰੇ ਲਾਗ ਰਹਾ। ਕਰੋ ਕਿਰਪਾ ਸਾਰੇ। ਲਾਗ ਰਹਾ, ਜਿਤ ਨਾਮ ਤੇਰੇ। ਅਜੇ ਵੀ ਆਵਾਜ਼ ਨਹੀਂ ਸੰਗਤ ਦੀ, ਕਰੋ ਕਿਰਪਾ ਸਾਰੇ ਮੁਖ ਕਰੋ ਤੇਰੇ ਲਾਗ ਰਹਾ। ਦੂਜਾ ਦੂਜਾ ਨਹੀਂ ਕੋਏ, ਜਿਸ ਆਗੇ ਪਿਆਰੇ ਜਾਏ ਕਹਾਂ, ਜਾਏ ਕਹਾਂ, ਜਿਸ ਆਗੇ ਪਿਆਰੇ ਜਾਏ ਕਹਾਂ। ਤੁਧ ਬਾਝ ਪਿਆਰੇ ਕੇਵ ਰਹਾ, ਤੁਧ ਬਾਝ ਪਿਆਰੇ ਕੇਵ ਰਹਾ। ਸਾਹ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ, ਲਾਗ ਰਹਾ, ਜਿਤ ਨਾਮ ਤੇਰੇ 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 ਲਾਗ ਰਹਾ, ਜਿਤ ਨਾਮ ਤੇਰੇ।
ਵਾਹਿਗੁਰੂ।
ਤੇਰੇ।